ਹਾਂਜੀ ਸੰਗਤ ਜੀ ਤੁਸੀਂ ਦੋ ਤਿੰਨ ਮੇਰੇ ਦੋ ਸਾਨੂੰ 31 ਅਕਤੂਬਰ ਨੂੰ ਇਸ ਮਹੀਨੇ ਨਵੰਬਰ ਦੇ ਜਿੱਦਾਂ ਸ਼ੁਰੂ ਹੋਣ ਲੱਗਾ ਤੇ ਅਕਤੂਬਰ ਦੇ ਐਂਡ 'ਚ ਤੁਹਾਨੂੰ ਪਤਾ ਭਈ 1984 ਦੀ ਜਿਹੜੀ ਜੈਨੋਸਾਈਡ ਦਾ ਸਾਡਾ ਰਿਮੈਂਬਰੈਂਸ ਹੁੰਦਾ ਯਾਦਗਾਰ ਹੁੰਦੀ 31 ਅਕਤੂਬਰ ਨੂੰ ਜਿਹੜਾ ਭਈ ਅੰਮਤਾਬਾਚ ਨੇ ਆ ਜਿਹਦੇ ਉੱਪਰ ਬਹੁਤ ਵੱਡੇ ਇਲਜ਼ਾਮ ਲੱਗੇ ਹੋਏ ਭਈ 84 ਵਿੱਚ ਜੈਨੋਸਾਈਡ ਦੇ ਵਿੱਚ ਇਹਨਾਂ ਦਾ ਹੱਥ ਹੈਗਾ ਦਿਲਜੀਤ ਦਸਾਂਜ ਮੁੜ ਕੇ ਫੇ ਇਹਨਾਂ ਦੇ ਪਾਸ ਚੱਲਾ ਸਾਡੀ ਪਹਿਲਾਂ ਵੀ ਸਾਥਕਾਰ ਸੋਬੇ ਨਾਲ ਮਾੜੀ ਦਿਸਕ ਬਹੁਤ ਵੱਡੀ ਡਿਸਐਗਰੀਮੈਂਟ ਹੋਈ ਸੀ ਦਲਜੀਤ ਨਾ ਦੇ ਮੈਨੇਜਰ ਨਾਲ ਕਿਉਂਕਿ ਇਹਨੇ ਪੋਸਟ ਪਾਇਆ ਸੀ ਭਈ ਤੁਹਾਨੂੰ ਅਸ਼ੀਰਵਾਦ ਮੰਗਦਾ ਹਾਂ ਤੁਹਾਡੇ ਕੋਲੋਂ ਮਹਤਾਬ ਜੀ ਕੋਲੋਂ ਤੇ ਮੈਂ ਕਿਹਾ ਤੂੰ ਇਤੋਂ ਵੱਡਾ ਹੈਂ ਤੂੰ ਰਹਿਣ ਦੇ ਇਹਨਾਂ ਬੰਦਿਆਂ ਤੋਂ ਕੁਛ ਨਾ ਮੰਗ ਇਹ ਬੰਦਿਆਂ ਦੇ ਪਰ ਬਹੁਤ ਵੱਡੇ ਖੂਨਾਂ ਦੇ ਪਈਕਰ ਇਹਨਾਂ ਦੇ ਹੱਥ ਖੂਨਾਂ ਨਾਲ ਭਰੇ ਪਏ ਇਲਜ਼ਾਮ ਦੇ ਨਾਲ ਤੇ 84 ਜਨਸ ਇਹਨੇ ਉਸ ਦੇ ਬਿਲਕੁਲ ਇਗਨੋਰ ਕਰਤਾ ਤੇ ਹੁਣ ਫੇ ਅਸਾਲ 2025 ਵਿੱਚ ਅਕਤੂਬਰ ਦੇ 31 ਜਰੀ ਦੇ ਨੂੰ ਇਹਨਾਂ ਨੇ ਸ਼ੋਅ ਬ੍ਰੋਡਕਾસ્ટ ਕਰ ਰਹੇ ਆ ਜਿਹੜੇ ਹਾਰਾਂ ਦੇ ਪਈ ਫੰਡਰੇਜ਼ਿੰਗ ਕਰਨੀਆਂ ਇਮਤਾਬ ਵਚਨ ਨਾਲ ਦਿਲਜੀਤ ਦਸਾਂਝ ਨੇ ਸੰਸਥਾ ਜਿਹੜੀ ਪੰਜਾਬ ਦੀ ਨਵੀਂ ਜਿਹੜਾ ਪਹਿਲਾਂ ਸਾਡੇ ਬੰਦੇ ਹੁੰਦੇ ਸੀ ਨਾਲ ਉਹ ਵੀ ਫੰਡਰੇਜ਼ਿੰਗ ਜਾਣੀਆਂ ਵਧੀਆ ਕਰੋ ਫੰਡਰੇਜ਼ਿੰਗ ਪੰਜਾਬ ਲਈ ਪਰ ਤੁਸੀਂ ਇਹ ਫੰਡਰੇਜ਼ਿੰਗ ਹੋ ਰਹੀ ਸਾਰੀ ਸਮਝੋ ਤੁਸੀਂ ਗੱਲ ਇਹ ਜਿਹੜੇ ਬੰਦੇ ਉੱਪਰ ਇੰਨੇ ਵੱਡੇ ਇਮਤਾਬ ਵਚਨ ਦੇ ਵਿੱਚ ਇਲਜ਼ਾਮ ਅਲਿਗੇਸ਼ਨ ਲੱਗਿਓ ਆ ਜੇਨੋਸਾਈਡ ਦੇ ਉਹਨੂੰ ਚਿੱਟੀ ਚਿੱਟੀ ਜਿਹੜੀ ਉਹ ਕਹਿੰਦਾ ਵੀ ਜਿਹੜੀ ਸਾਫ ਕਰਕੇ ਜਿਹੜੀ ਵੀ ਸਾਰੀ ਸਫਾਈ ਕਰ ਰਹੇ ਉਹਦੀ ਦਲਜੀਤ ਦਸਾਂਜ ਉਹਨਾਂ ਬੈਠ ਕੇ ਉਸ ਥਾਂ ਤੇ ਬ੍ਰੋਡਕਾਸਟ ਕਰਕੇ ਇਹਨਾਂ ਨੂੰ ਦਲਜੀਤ ਵੱਲੋਂ ਇੱਕ ਮੈਸੇਜ ਆ ਰਿਹਾ ਆ ਉਸ ਵੇਲੇ ਸ਼ੋਅ ਹੋਊਗਾ ਇਹ ਪੰਜਾਬ ਦੇ ਫੰਡਰੇਜ਼ਿੰਗ ਕਰੂਗੇ ਤਾਂ ਉਹਨਾਂ ਦੀ ਬੱਲੇ ਬੱਲੇ ਹੋ ਗਈ ਹਮਤਾਬਾਚਨ ਜੀ ਜਦੋਂ ਹਰ ਸਾਲ ਅਸੀਂ ਇਹਨਾਂ ਦੀ ਗੱਲ ਕਰਦੇ ਆਂ ਪੇ ਬੰਦੇ ਨੂੰ ਸਾਨੂੰ ਇਨਸਾਫ ਚਾਹੀਦਾ ਇਹ ਸੱਚ ਬੋਲਿਆ ਕਿ ਉਸ ਦੇ ਕੀ ਹੋਇਆ ਜਿੰਨੇ ਇਲਜ਼ਾਮ ਲੱਗੇ ਉਹਦੇ ਉੱਪਰ ਹਮਤਾਬਾਚਨ ਉੱਪਰ ਉਹ ਉਹਨਾਂ ਸਨਰੇ ਪਛਾਣਨੇ ਵਾਲੀ ਜਿਹੜੀ ਮੂਵੀ ਆ ਭਾਈ ਖਲੜੇ ਦੀ ਭਾਈ ਖਲੜਾ ਸਾਹ ਦੇ ਮੂਵੀ ਬਣਾ ਕੇ ਇਹ ਕਹਿੰਦਾ ਸਾਰੀ ਬੈਂਡ ਕਰ ਦਿੱਤੀਂ ਜਾਂ ਵਿੱਚ ਤਾਂ ਤੁਸੀਂ ਜਾ ਕੇ ਤਾਂ ਵੀ ਤੋ ਇਦਾਂ ਦੇ ਬੰਦੇ ਦਾ ਬੈਨਾ ਜਾ ਕੇ ਦਲਜੀਤ ਪਤਾ ਨਹੀਂ ਜਾਂ ਨਸ਼ਾ ਚੜ ਜਾਂਦਾ ਫੇਮ ਦਾ ਜਾਂ ਪੈਸੇ ਦਾ ਪਤਾ ਨਹੀਂ ਕੀ ਹੈ ਅੱਜ ਕੱਲ ਬੰਦੇ ਸਾਰੇ ਬਦਲ ਜਾਂਦੇ ਕੋਈ ਪਰਵਾਹ ਨਹੀਂ ਇੱਕ ਪਾਸੇ ਰੋਣਾ ਸਾਡੀ 84 ਦਾ ਦੋਖਿਆ ਅਸੀਂ ਖੜੇ ਆ ਪੰਜਾਬ ਲਈ ਤੇ ਦੂਜੇ ਪਾਸੇ ਤੁਸੀਂ ਜਾ ਕੇ ਇਦਾਂ ਦੇ ਕੰਮ ਕਰਨੇ ਇਹ ਇਹਨੇ ਫਾਲੋਅਰ ਦਿੱਲੀ ਜਸਾਂ ਦੇ ਫਾਲੋਅਰ ਆ ਬਿਲਕੁਲ ਬੰਦਾ ਬਿਲਕੁਲ ਟੈਲੈਂਟਡ ਬਹੁਤ ਆ ਮੈਂ ਸਿੱਧਾ ਕਹਿੰਦਾ ਦਲਜੀਤ ਜਸਾਂ ਜਿਹੜਾ ਸਿੰਗਰ ਆ ਐਜ਼ ਅ ਸਿੰਗਰ ਹੀ ਇਜ਼ ਵੈਰੀ ਟੈਲੈਂਟਡ ਸੋ ਪੀਪਲ ੂ ਫਾਲੋ ਹਿਮ ਬਹੁਤ ਟੈਲੈਂਟਡ ਆ ਕੋਈ ਇਹੋ ਸ਼ੱਕ ਨਹੀਂ ਕੀ ਪਰ ਇਹ ਪਹਿਲਾਂ ਵੀ ਕਿਹਾ ਹੁਣ ਵੀ ਕਹਾਂ ਤੂੰ ਇਦਾਂ ਦੇ ਬੰਦਿਆਂ ਦਾ ਜਿਹੜੇ ਉੱਪਰ ਹੱਥੀਏ ਦੇ ਭੇ ਇਲਜ਼ਾਮ ਲੱਗਿਓ ਹੱਤ ਪੇ ਇਹਦੇ ਹੱਥ ਖੂਨ ਆ ਸਿੱਖਾਂ ਦਾ ਬਹੁਤ ਵੱਡੇ ਵੱਡੇ ਇਲਜ਼ਾਮ ਅਲਿਗੇਸ਼ਨ ਲੱਗਿਓ ਤੁਸੀਂ ਜਿਹੜੇ ਫਾਲੋਅਰ ਆ ਤੁਸੀਂ ਪੁੱਛੋ ਦਲਜੀਤ ਨੂੰ ਤੋ ਇਹਨਾਂ ਬੰਦਿਆਂ ਨੇ ਕਾਹਤੇ ਬੈਠਣਾ ਕਿਉਂਕਿ ਸਾਡੇ ਦੇਖੋ ਹੁਣ 84 ਦਾ 41 ਸਾਲ ਦਾ 40-41 ਸਾਲ ਹੋ ਗਏ ਤੇ ਇਹਦੇ ਵਿੱਚ ਦੇਖੋ ਸਾਨੂੰ ਇਨਸਾਫ ਨਹੀਂ ਮਿਲਿਆ ਪੰਨੇ ਕਿੰਨੇ ਹਜ਼ਾਰ ਉਸ ਦੇ ਕਾਤਲ ਸੀਗੇ ਇਦਾਂ ਦੇ ਬੰਦੇ ਜਿਹੜੇ ਭਈ ਅੱਜ ਕੱਲ ਹੀਰੋ ਬਣੇ ਫਿਰਦੇ ਹਾਲੀਵੁੱਡ ਬਾਲੀਵੁੱਡ ਦੇ ਅਸੀਂ ਜਾ ਕੇ ਉਹਨਾਂ ਬੈਨੇ ਸਾਡੇ 스타 ਜਿਹੜੇ ਕਹਿੰਦੇ ਸੀ ਪੰਜਾਬੀ ਆ ਸਾਨੂੰ ਦੋਖਿਆ ਪੰਜਾਬ ਦਾ ਪੰਜਾਬ ਚੋਂ ਨੇੜੀ ਆਈ ਆ ਤੇ ਤੁਸੀਂ ਜਾ ਕੇ ਉਸ ਰਾਤ ਨੂੰ ਉਸ ਰਾਤ ਨੂੰ ਬੈਨੇ ਜਦੋਂ ਦਿੱਲੀ ਦੇ ਵਿੱਚ ਗਲੀਆਂ ਖੂਨ ਨਾਲ ਭਰ ਗਈਆਂ ਸਿਕਾਨੀਆਂ ਤੇ ਤੁਸੀਂ ਜਾ ਕੇ ਉਸ ਵੇਲੇ ਹੁਣ ਜਾ ਕੇ ਬੈਠੀ ਹੋਣਾ ਨਾ ਚਲੋ ਜੀ ਪੰਜਾਬ ਦੀ ਫੰਡਰਜ਼ ਕਹੀਏ ਤੇ ਲੋਕ ਤਾਂ ਸਾਰਾ ਭੁੱਲ ਜੂਗੇ ਤੁਹਾਡੀ ਬੱਲੇ ਬੱਲੇ ਹੋ ਗਈ ਇਹ ਤੁਸੀਂ ਬਹੁਤ ਵੱਡੀ ਗਲਤੀ ਕੀਤੀ ਦਲਜੀਤ ਤੂੰ ਹਰਦਾ ਵੀ ਨਹੀਂ ਗਲਤੀ ਕਰਨਾ ਜਿੰਨੇ ਕਿੰਨੀ ਵਾਰੀ ਕਿਹਾ ਇਹਦੇ ਬੰਦੇ ਤੋਂ ਦੂਰ ਹੈ ਆਪਣਾ ਕੰਮ ਕਰੀ ਜਾ ਤੂੰ ਬਹੁਤ ਵੱਡਾ ਸੁਪਰਸਟਾਰ ਹੈਂ ਸਾਰੇ ਪੰਜਾਬੀਆਂ ਤੇਰੇ ਪਰਮਾਨ ਹੈਂ ਇਦਾਂ ਦੇ ਕੰਮ ਕਰਕੇ ਤੂੰ ਆਪਣੇ ਆਪ ਨੂੰ ਬਹੁਤ ਪਿੱਛੇ ਕਰ ਰਿਹਾ ਸੋ ਜਿਹੜੇ ਫਾਲੋਅਰ ਹੈ ਗੁੱਸੇ ਹੋਣ ਤੁਹਾਡੀ ਕੋਈ ਗੱਲ ਨਹੀਂ ਗਈ ਤੁਸੀਂ ਜੇ ਉਸ ਦੇ 84 ਦਿੱਲੀ ਹੁੰਦੇ ਤੁਹਾਡੇ ਪਰਿਵਾਰ ਚ ਆ ਤੁਸੀਂ ਕੋਈ ਹੋਰ ਸੋਚਦੇ ਜੇ ਮੇਰੇ ਘਰ ਗੱਲ ਦਾ ਤੁਹਾਨੂੰ ਗੁੱਸਾ ਆਉਂਦਾ ਪਰ ਆਪਣੇ ਕਈ ਵਾਰ ਬੋਲੋ ਵੀ ਫਾਦਰ ਵੀ ਆ ਜਾਂਦੇ ਬਲੌਇੰਡ ਕੁਛ ਨਹੀਂ ਸਾਡੇ ਕੋਲ ਬੰਦੇ ਨੂੰ ਫੋਲੋ ਕਰਦੇ ਗਲਤ ਕਰਦੇ ਫਿਰ ਤੁਸੀਂ ਵੀ ਸੋਚੋ ਕਿ ਕਿਸੇ ਜਿਹੜੀ ਜਿਹੜੀ ਵੀ ਸੰਸਥਾ ਉਸ ਵੇਲੇ ਪੈਸੇ ਲੱਗ ਰਹੀ ਹੈ ਉਹਨਾਂ ਕੋਲ ਦਾ ਬੱਚਿਆਂ ਕੋਲ ਸਿੱਖਾਂ ਦੀ ਸੰਸਥਾ ਉਹ ਤਾਂ ਮੈਂ ਕਈ ਵਾਰ ਬੋਲਣਾ ਵਿੱਚੋਂ ਬੰਦੇ ਮੈਨੂੰ ਆਪ ਜਾਣਦੇ ਆ ਕੋਈ ਪਰਵਾਹ ਨਹੀਂ ਹੁੰਦੀ ਇਹਦਾ ਮਤਲਬ ਉਹਨਾਂ ਨੂੰ ਕਿਉਂਕਿ ਇਹਨਾਂ ਦੇ ਬੰਦੇ ਤੁਸੀਂ ਜਾ ਕੇ ਟਾਲੀ ਫੰਡਰੇਜ ਕਰ ਰਹੇ ਆ ਤੁਹਾਡਾ ਕੋਈ ਲਿਮਿਟ ਹੈਗਾ ਕੋਈ ਅੰਤ ਹੈਗਾ ਕੋਈ ਤੁਹਾਡਾ ਭਾਈ ਇਹ ਕਰਾ ਕੋਈ ਹੈਗੇ ਤੁਹਾਡੇ ਸਟੈਂਡਰਡ ਤੇ ਕਿਤੋਂ ਕੌਣ ਤੁਹਾਡੇ ਲਈ ਪੈਸੇ ਇਕੱਠੇ ਕਰ ਰਿਹਾ 31 ਅਕਤੂਬਰ ਨੂੰ ਵੀ ਜਾਂ ਅਕਤੂਬਰ ਦੇ ਵਿੱਚ ਕਹਿੰਦਾ ਨਵੰਬਰ ਕੋਈ ਵੀ ਮਹੀਨਾ ਹੋਵੇ ਇਦਾਂ ਦਾ ਬੰਦਾ ਤੁਹਾਡੇ ਲਈ ਪੈਸੇ ਇਕੱਠੇ ਕਰਦਾ ਸਾਨੂੰ ਵੀ ਥੋੜਾ ਸੋਚਣਾ ਚਾਹੀਦਾ ਚਲੋ ਠੀਕ ਆ ਜਲਜੀਤ ਸਿੰਘ ਤੂੰ ਕਰ ਲੈ ਤੂੰ ਖੁਸ਼ ਹੋ ਗਈ ਤੈਨੂੰ ਵੀ ਪਰ ਜੋ ਤੁਸੀਂ ਆ ਕੀਤਾ ਨਾ ਹੁਣ ਇਹਨੂੰ ਸਫਾਈ ਦੇ ਰਹੇ ਆ ਸਾਰੇ ਇੰਡੀਆ ਦੇ 31 ਰੀ ਨੂੰ ਇਹ ਨਾਲ ਬੈਠ ਕੇ ਸ਼ੋਅ ਜਿਹੜਾ ਆ ਰਿਹਾ ਇਹ ਕੋਈ ਐਕਸੀਡੈਂਟ ਨੂੰ ਨਿਗਾ ਬਿਲਕੁਲ ਨਾਰਾਜ਼ਗੀ ਆ